ਗੋਬਰ ਦਾ ਜਿਹੜਾ ਪਾਣੀ ਹੈ, ਕਿਵੇਂ ਡੈਰੀ ਸੰਚਾਲਕਾਂ ਦੇ ਵੱਲੋਂ ਛੱਡਿਆ ਜਾ ਰਿਹਾ ਹੈ। ਪਾਣੀ ਜਿਹੜਾ ਕਾਫੀ ਗੰਦਾ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ। ਪ੍ਰਸ਼ਾਸਨ ਵੱਲੋਂ ਦਾਅਵੇ ਹੀ ਕੀਤੇ ਜਾਂਦੇ ਨੇ, ਪਰ ਇਹਦੇ ਉੱਤੇ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ। ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਹਾਂ, ਸੜਕਾਂ ਵੀ ਟੁੱਟੀਆਂ ਪਈਆਂ ਨੇ, ਬਰਸਾਤ ਦਾ ਮੌਸਮ ਹੈ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
पानी लगे रहते हैं हर जगह, गंदगी रहती है, बस यही है, सामना करना पड़ता है।
ਸਾਫ਼ ਸਫਾਈ ਕਰਵਾਈ ਜਾਂਦੀ ਹੈ ਇਸ ਜਗ੍ਹਾ ਤੇ?
नहीं, ऐसे नहीं तो थोड़ी बहुत कभी काल कर दी जाती, नहीं तो नहीं कर जाती।
ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੀ ਸਾਫ਼ ਸਫਾਈ ਨਹੀਂ ਹੁੰਦੀ, ਬਿਮਾਰੀਆਂ ਜਿਹੜੀਆਂ ਨੇ ਉਹ ਵੱਧਦੀਆਂ ਪਈਆਂ ਲੋਕਾਂ ਨੂੰ।
ਹਾਂਜੀ ਹਾਂਜੀ, ਵਧੀਆ ਹੀ ਆ ਭਾਜੀ ਬਿਮਾਰੀਆਂ ਤਾਂ ਦੇਖੋ, ਜਿੱਦਾਂ ਗੰਦਗੀ ਹੋਊਗੀ ਤਾਂ ਉੱਦਾਂ ਬਿਮਾਰੀਆਂ ਦੇ ਨਾਲ ਵਧੂਗੀਆਂ ਜੀ। ਇਹਦੇ ਲਈ ਸਾਫ਼ ਸਫਾਈ ਹੋਣੀ ਚਾਹੀਦੀ ਹੈ ਭਾਜੀ ਵਧੀਆ ਢੰਗ ਨਾਲ ਜੀ।
ਮੰਗ ਕੀ ਕਰਦੇ ਹੋ? ਟੋਏ ਇੱਥੇ ਬਣੇ ਹੋਏ ਨੇ, ਉਸ ਦੇ ਵਿੱਚ ਬਰਸਾਤ ਤੋਂ ਬਾਅਦ ਪਾਣੀ ਖੜ ਜਾਂਦਾ। ਇੱਕ ਪਾਸੇ ਬਰਸਾਤੀ ਮੌਸਮ ਹੈ, ਡੇਂਗੂ ਨੇ ਆਪਣਾ ਕਹਿਰ ਢਾਇਆ ਹੋਇਆ।
ਬੁਰਾ ਹਾਲ ਨੇ, ਗੰਦਗੀ ਬਹੁਤ। ਪਿੱਛੇ ਜਾ ਕੇ ਦੇਖੋ, ਗੋਬਰ ਗੋਬਰ ਭਰਿਆ ਪਿਆ ਭਾਜੀ। ਨਾਲਿਆਂ ਵਿੱਚ ਗਊਆਂ ਗਿਰ ਜਾਂਦੀਆਂ, ਉਹ ਵਿਚਾਰੇ ਵਿੱਚ ਹੀ ਗਿਰ ਕੇ ਮਰ ਜਾਂਦੀਆਂ। ਬਹੁਤ ਬੁਰੇ ਹਾਲ ਨੇ ਪਿੱਛੇ। ਮੇਅਰ ਦੀਆਂ ਡੈਰੀਆਂ ਹੈਗੀਆਂ, ਮਤਲਬ ਹੋਰ ਕਿੰਨੇ ਕੌਂਸਲਰ ਹੈਗੇ, ਉਹਨਾਂ ਦੀ ਡੈਰੀਆਂ ਹੈਗੀਆਂ, ਆਸ਼ੂ ਦੀ ਖੁਦ ਡੈਰੀ ਹੈਗੀ ਹੈ, ਕੋਈ ਸਾਰ ਨਹੀਂ ਲੈ ਰਿਹਾ ਭਾਜੀ, ਕੋਈ ਪੁੱਛ ਗਿੱਛ ਨਹੀਂ ਹੋ ਰਹੀ ਇੱਥੇ।
ਦੇਖ ਸਕਦੇ ਹੋ ਕਿ ਇਹ ਜਿਹੜਾ ਗੰਦਾ ਪਾਣੀ, ਗੋਬਰ ਦਾ ਪਾਣੀ ਡੈਰੀ ਜਿਹੜਾ ਨਿਕਲ ਕੇ ਆ ਰਿਹਾ, ਉਹ ਜਿਹੜਾ ਸਿੱਧਾ ਬੁੱਢੇ ਨਾਲੇ ਦੇ ਵਿੱਚ ਮਿਕਸ ਹੋ ਰਿਹਾ। ਮੀਟਰ ਜਿਹੜੇ ਨੇ ਕਾਫੀ ਨੀਚੇ ਨੇ, ਜੇਕਰ ਪਾਣੀ ਦੇ ਵਿੱਚ ਕਰੰਟ ਆ ਜਾਵੇ ਤਾਂ ਲੋਕਾਂ ਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਕਰੰਟ ਦੇ ਨਾਲ ਅਕਸਰ ਅਸੀਂ ਕਈ ਵਾਰ ਦੇਖਿਆ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਕਈ ਲੋਕਾਂ ਨੂੰ ਜਿਹੜੀ ਹੈ ਕਰੰਟ ਦੇ ਨਾਲ ਮੌਤ ਵੀ ਹੋ ਗਈ।
ਲਾਈਨਮੈਨ ਆਇਆ, ਕਰਾ ਦੋ ਭਾਈ, तो ਆਪਣੇ ਜੇਈ ਨੂੰ ਕਹਿ ਲਓ। ਉਹ ਕਹਿੰਦਾ ਐਪਲੀਕੇਸ਼ਨ ਲਿਖ ਕੇ ਦਿਓ, ਸਾਰੇ ਮੁਹੱਲੇ ਜਾਓ। ਉਹ ਲੇਬਰ ਕਲਾਸ ਕੇ ਬੰਦੇ ਨੂੰ ਟਾਈਮ ਕਿੱਥੇ ਜਾਂਦਾ?
The summer news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਦੀਪਕ ਕਤਿਆਲ ਸਵਾਗਤ ਕਰਦਾ। ਇੱਕ ਪਾਸੇ ਤਾਂ ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਲੁਧਿਆਣਾ ਸ਼ਹਿਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ ਹੈ, ਲੁਧਿਆਣਾ ਸ਼ਹਿਰ ਦਾ ਜਿਹੜਾ ਪਾਣੀ ਵੀ ਹੈ ਉਹ ਵੀ ਸਾਫ਼ ਸੁਥਰਾ ਰੱਖਿਆ ਜਾ ਰਿਹਾ, ਪਰ ਤਸਵੀਰਾਂ ਦੇ ਵਿੱਚ ਤੁਹਾਨੂੰ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਨੇ ਉਹ ਦਿਖਾਉਂਦੇ ਆ ਕਿ ਕਿੰਨੇ ਕੁ ਸੱਚੇ ਨੇ ਦਾਅਵੇ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦੇ ਹੈਬੋਵਾਲ ਡੈਰੀਆਂ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗੋਬਰ ਦਾ ਜਿਹੜਾ ਪਾਣੀ ਹੈ ਕਿਵੇਂ ਡੈਰੀ ਸੰਚਾਲਕਾਂ ਦੇ ਵੱਲੋਂ ਛੱਡਿਆ ਜਾ ਰਿਹਾ ਹੈ। ਪਾਣੀ ਜਿਹੜਾ ਕਾਫੀ ਗੰਦਾ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ। ਸੋ ਆਸੇ-ਪਾਸੇ ਇੱਥੇ ਮਕਾਨ ਵੀ ਜਿਹੜੇ ਨੇ, ਘਰ ਵੀ ਬਣੇ ਹੋਏ ਨੇ, ਲੋਕ ਵੀ ਰਹਿ ਰਹੇ ਨੇ ਤੇ ਬਦਬੂ ਇੰਨੀ ਆ ਰਹੀ ਹੈ ਕਿ ਸਾਡੇ ਤੋਂ ਵੀ ਜਿਹੜਾ ਇੱਥੇ ਖੜਿਆ ਨਹੀਂ ਜਾ ਰਿਹਾ। ਸੋ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਜਿਹੜੇ ਦਾਅਵੇ ਨੇ ਇਹ ਖੋਖਲੇ ਨਜ਼ਰ ਆ ਰਹੇ ਨੇ। ਸਿਰਫ ਪ੍ਰਸ਼ਾਸਨ ਵੱਲੋਂ ਦਾਅਵੇ ਹੀ ਕੀਤੇ ਜਾਂਦੇ ਨੇ, ਪਰ ਇਹਦੇ ਉੱਤੇ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਮਕਾਨ ਵੀ ਬਣੇ ਹੋਏ ਨੇ, ਲੋਕ ਰਹਿ ਵੀ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਲੋਕ ਰਹਿ ਰਹੇ ਨੇ, ਕੂੜਾ ਕਰਕਟ ਇੰਨਾ, ਗੰਦ ਇੰਨਾ ਕੁ ਸੁੱਟਿਆ ਹੋਇਆ ਇੱਥੇ, ਕੋਈ ਸਾਫ਼ ਸਫਾਈ ਨਹੀਂ ਹੈ। ਪਾਣੀ ਇੱਦਾਂ ਹੀ ਗੋਬਰ ਵਾਲਾ ਡੈਰੀ ਸੰਚਾਲਕਾਂ ਦੇ ਵੱਲੋਂ ਇਸ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇੱਥੋਂ ਦੀ ਜਿਹੜੇ ਲੋਕ ਵੀ ਲੰਘ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਇੱਥੋਂ ਸਾਹਮਣਾ ਕਰਨਾ ਪੈ ਰਿਹਾ। ਸਰ, ਕੀ ਨਾਮ ਹੈ ਜੀ ਤੁਹਾਡਾ?
नरेंद्र कुमार जी।
ਸਰ, ਇੱਧਰ ਦੇ ਹੀ ਰਹਿਣ ਵਾਲੇ, ਉੱਥੇ ਹੀ ਲੰਘਦੇ ਹੋ ਰੋਜ਼ਾਨਾ?
हाँ जी, हाँ जी, रोज़ प्रतिदिन आते जाते हैं।
ਸਰ, ਇੱਥੇ ਇੰਨਾ ਗੰਦਾ ਪਾਣੀ ਆ ਰਿਹਾ ਹੈ, ਕਾਫੀ ਗੰਦਾ ਪਾਣੀ ਹੈ, ਗੋਬਰ ਦਾ ਪਾਣੀ ਇੱਥੇ ਡੈਰੀਆਂ ਵੱਲੋਂ ਛੱਡਿਆ ਜਾ ਰਿਹਾ ਹੈ। ਸੋ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਹਾਂ, ਸੜਕਾਂ ਵੀ ਟੁੱਟੀਆਂ ਪਈਆਂ ਨੇ, ਬਰਸਾਤ ਦਾ ਮੌਸਮ ਹੈ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
और जी बहुत परेशानी का सामना करना पड़ता है। आने जाने में बाइक बुइक भी गिर जाती है, स्लिप कर जाती है, पानी लगे रहते हैं हर जगह, गंदगी रहती है, बस यही है सामना करना पड़ता है।
ਕੋਈ ਸਾਫ਼ ਸਫਾਈ ਕਰਵਾਈ ਜਾਂਦੀ ਇਸ ਜਗ੍ਹਾ ਤੇ?
नहीं नहीं, इससे नहीं तो थोड़ी बहुत कभी काल कर दी जाती, नहीं तो नहीं कर जाती है।
ਇੱਕ ਪਾਸੇ ਡੇਂਗੂ ਨੇ ਵੀ ਆਪਣਾ ਕਹਿਰ ਢਾਇਆ ਪਿਆ ਤੇ ਉਹ ਦੂਜੇ ਪਾਸੇ ਸਾਫ਼ ਸਫਾਈ ਨਹੀਂ ਹੈਗੀ, ਲੱਗਦਾ ਨਹੀਂ ਕਿ ਇਹਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਵਧਣਗੀਆਂ?
बीमारी तो है ही है सर, जहाँ गंदगी है तो बीमारी तो है ही है सर जी।
ਜੀ।
हाँ बिल्कुल जी बिल्कुल।
ਸੋ ਕੀ ਮੰਗ ਕਰਦੇ ਹੋ?
मांग करते हैं यही है साफ़ सफाई अच्छी तरह हो जाए, सड़कें रोडें भी बन जाए और बढ़िया आने जाने का हो जाएगा।
ਜੀ।
ठीक है, साफ़ सफाई हो जाए, बीमारी से बचे जाएंगे।
ਜੀ।
हाँ जी, हाँ जी।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਨਜੀਤ ਕੁਮਾਰ ਆ ਸਰ।
ਇੱਧਰ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਸਰ।
ਸਰ, ਆ ਜਿਵੇਂ ਇੰਨਾ ਗੰਦਾ ਪਾਣੀ ਇੱਥੋਂ ਦੀ ਲੰਘ ਰਿਹਾ ਵਾ, ਗੋਬਰ ਦਾ ਪਾਣੀ ਹੈ, ਇੱਕ ਪਾਸੇ ਤਾਂ ਪ੍ਰਸ਼ਾਸਨ ਦਾਅਵੇ ਕਰਦਾ ਕਿ ਸਾਫ਼ ਸਫਾਈ ਰੱਖੀ ਜਾ ਰਹੀ ਹੈ, ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣੇ ਨੂੰ, ਸੜਕਾਂ ਵੀ ਟੁੱਟੀਆਂ ਹੋਈਆਂ ਨੇ, ਕਿੰਨੀਆਂ ਕੁ ਪਰੇਸ਼ਾਨੀਆਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ?
ਪਰੇਸ਼ਾਨੀ ਤਾਂ ਹੈਗੀ ਆ ਭਾਈ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਏ ਹੋ ਰੋਡ ਤੋਂ, ਕਿੰਨੀ ਖੱਜਲ ਖਰਾਬੀ ਹੈ।
ਜੀ।
ਬੰਦਾ ਡਿੱਗ ਜੇ ਤਾਂ ਉਹਦੇ ਵਿੱਚ ਮੈਂ ਕਹਿੰਦਾ ਸੱਟਾਂ ਸੁੱਟਾਂ ਚੰਗੀਆਂ ਲੱਗਣ ਬੰਦੇ ਦੇ।
ਜੀ।
ਇਹ ਸਾਫ਼ ਸਫਾਈ ਹੋਣੀ ਚਾਹੀਦੀ ਹੈ ਭਾਈ, ਰੋਡ ਵੀ ਕਲੀਅਰ ਹੋਣਾ ਚਾਹੀਦਾ ਵਾ।
ਜੀ।
ਬਿਮਾਰੀ ਕਰਕੇ ਤੁਹਾਨੂੰ ਪਤਾ ਹੀ ਹੈ, ਬੱਚੇ ਨਿੱਕੇ ਨਿੱਕੇ ਬੱਚੇ ਆ ਜੀ।
ਸੋ ਬਰਸਾਤੀ ਮੌਸਮ ਚੱਲ ਰਿਹਾ, ਕਾਫੀ ਬਿਮਾਰੀਆਂ ਵੀ ਜਿਹੜੀਆਂ ਖਤਰਾ ਹੈ ਬਿਮਾਰੀਆਂ ਤੋਂ ਵੀ, ਲੱਗਦਾ ਨਹੀਂ ਹੈ ਸਾਫ਼ ਸਫਾਈ ਕਰਨੀ ਚਾਹੀਦੀ, ਇਹਦੇ ਵੱਲ ਧਿਆਨ ਦੇਣਾ ਚਾਹੀਦਾ?
ਹਾਂਜੀ ਹਾਂਜੀ। ਚਾਹੀਦੀ ਹੈ ਭਾਜੀ, ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ, ਕਿਉਂ ਨਹੀਂ ਦੱਸੋ।
ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਤਾਂ ਜਲਦੀ ਬਿਮਾਰੀ ਫੜਦੀ ਹੈ।
ਹਾਂਜੀ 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 ਭਾਜੀ।
ਸੋ ਕਿੰਨੇ ਸਮੇਂ ਤੋਂ ਇੱਥੇ ਜਿਹੜਾ ਇਹ ਇੱਦਾਂ ਹੀ ਗੰਦਗੀ ਚੱਲਦੀ ਆ ਰਹੀ ਹੈ?
ਹੋ ਗਏ 5-7 ਸਾਲ ਤਾਂ ਹੋ ਹੀ ਗਏ ਆ ਜੀ।
5-7 ਸਾਲ ਹੋ ਗਏ।
ਹਾਂਜੀ ਹਾਂਜੀ।
ਸੋ ਇੱਦਾਂ ਹੀ ਚੱਲਦਾ।
ਇੱਦਾਂ ਹੀ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਆਂਦਾ ਨਹੀਂ, ਕੋਈ ਦੇਖ ਰੇਖ ਨਹੀਂ ਕਰਦਾ?
ਕੋਈ ਚੈੱਕ ਨਹੀਂ ਕਰਨ ਆਉਂਦਾ ਭਾਜੀ ਇੱਧਰ ਯਾਰ।
ਕੋਈ ਸਾਫ਼ ਸਫਾਈ ਸਾਲ ਦੇ ਵਿੱਚ ਕਦੀ ਇੱਕ ਅੱਧੀ ਵਾਰ ਵੀ ਇੱਥੇ ਹੋਈ ਹੋਵੇ?
ਨਹੀਂ, ਕਦੇ ਨਹੀਂ ਹੋਈ ਆ, ਦੇਖ ਲਓ ਭਾਈ, ਤੁਹਾਡੇ ਸਾਹਮਣੇ ਹੀ ਆ। ਆ ਪਿੱਛੇ ਕੈਮਰਾ ਮਾਰ ਕੇ ਦੇਖ ਲਓ, ਕਦੀ ਹੋਈ ਤੁਹਾਨੂੰ ਲੱਗਦੀ ਹੈ ਜੀ?
ਜੀ। ਬਦਬੂ ਵੀ ਬੜੀ ਆ ਰਹੀ ਹੈ, ਅਸੀਂ ਤਾਂ ਦੇਖ ਰਹੇ ਹਾਂ, ਤਾਂ ਹੀ ਅਸੀਂ ਇੱਥੇ ਜਦੋਂ ਲੰਘ ਰਹੇ ਸੀ ਸਾਨੂੰ ਕਾਫੀ ਬਦਬੂ ਆਈ ਹੈ, ਕੰਪਲੇਂਟ ਵੀ ਆਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੀ ਸਾਫ਼ ਸਫਾਈ ਨਹੀਂ ਹੁੰਦੀ, ਬਿਮਾਰੀਆਂ ਜਿਹੜੀਆਂ ਨੇ ਉਹ ਵੱਧਦੀਆਂ ਪਈਆਂ ਲੋਕਾਂ ਨੂੰ ਇੱਥੇ।
ਹਾਂ। ਹਾਂਜੀ ਹਾਂਜੀ, ਵਧੀਆ ਹੀ ਆ ਭਾਜੀ ਬਿਮਾਰੀਆਂ ਤਾਂ ਦੇਖੋ, ਜਿੱਦਾਂ ਗੰਦਗੀ ਹੋਊਗੀ ਤਾਂ ਉੱਦਾਂ ਬਿਮਾਰੀਆਂ ਦੇ ਨਾਲ ਵਧੂਗੀਆਂ ਜੀ।
ਜੀ। ਜੀ। ਸੋ ਮੰਗ ਕੀ ਕਰਦੇ ਹੋ?
ਇਹਦੇ ਲਈ ਸਾਫ਼ ਸਫਾਈ ਹੋਣੀ ਚਾਹੀਦੀ ਹੈ ਭਾਜੀ ਵਧੀਆ ਢੰਗ ਨਾਲ ਜੀ, ਕਿ ਲੋਕਾਂ ਨੂੰ ਵੀ ਦੇਖਣ ਨੂੰ ਲੱਗੇ ਹਾਂ ਵੀ ਸਾਫ਼ ਸਫਾਈ ਹੋਈ ਆਸੇ ਪਾਸੇ।
ਜੀ। ਜੀ।
ਹਾਂਜੀ।
ਸੋ ਬਿਲਕੁਲ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਇੱਥੇ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇਸ ਦੀ ਸਾਰ ਨਹੀਂ ਲੈ ਰਹੇ, ਇਸ ਸੜਕ ਦੀ ਸਾਰ ਨਹੀਂ ਲੈ ਰਹੇ। ਇੱਕ ਪਾਸੇ ਸੜਕਾਂ ਟੁੱਟੀਆਂ ਹੋਈਆਂ ਨੇ ਤੇ ਦੂਜੇ ਪਾਸੇ ਜਿਹੜਾ ਗੰਦਲਾ ਪਾਣੀ ਹੈ, ਗੋਬਰ ਦਾ ਪਾਣੀ, ਇਹ ਜਿਹੜਾ ਇਹਦੇ ਵਿੱਚ ਛੱਡਿਆ ਜਾ ਰਿਹਾ। ਸੋ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਕਾਫੀ ਮੱਛਰ ਵੀ ਇੱਥੇ ਪਨਪਦੇ ਨੇ ਤੇ ਨਾਲ ਹੀ ਜਿਹੜਾ ਹੈ ਲੋਕਾਂ ਦਾ ਇੱਥੇ ਰਹਿਣਾ ਵੀ ਮੁਸ਼ਕਲ ਹੋਇਆ ਪਿਆ। ਜਿਹੜੇ ਇੱਥੋਂ ਦੀ ਰਾਹਗੀਰ ਲੰਘਦੇ ਨੇ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕਿੰਨੇ ਕਿੰਨੇ ਫੁੱਟ ਦੇ ਜਿਹੜੇ ਡੂੰਘੇ ਟੋਏ ਇੱਥੇ ਬਣੇ ਹੋਏ ਨੇ, ਉਸ ਦੇ ਵਿੱਚ ਬਰਸਾਤ ਤੋਂ ਬਾਅਦ ਪਾਣੀ ਖੜ੍ਹ ਜਾਂਦਾ। ਇੱਕ ਪਾਸੇ ਬਰਸਾਤੀ ਮੌਸਮ ਹੈ, ਡੇਂਗੂ ਨੇ ਆਪਣਾ ਕਹਿਰ ਢਾਇਆ ਹੋਇਆ। ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਕਿਤੇ ਵੀ ਜਿਹੜਾ ਪਾਣੀ ਨਾ ਖੜ੍ਹਾ ਕੀਤਾ ਜਾਵੇ, ਜਿੱਥੇ ਕਿਤੇ ਪਾਣੀ ਖੜ੍ਹਾ ਉਸ ਨੂੰ ਸਾਫ਼ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਡੇਂਗੂ ਹੈ ਉਹ ਆਪਣਾ ਕਹਿਰ ਨਾ ਢਾਹ ਸਕੇ, ਲੋਕਾਂ ਨੂੰ ਬਿਮਾਰੀਆਂ ਤੋਂ ਜਿਹੜਾ ਬਿਮਾਰੀਆਂ ਉਹਨਾਂ ਨੂੰ ਫੜ ਨਾ ਸਕਣ ਤੇ ਤਾਂ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ ਉਹ ਤੰਦਰੁਸਤ ਤੇ ਹਰਿਆ ਭਰਿਆ ਰਹੇ। ਪਰ ਤਸਵੀਰਾਂ ਤੁਹਾਨੂੰ ਉਜਾਗਰ ਕਰ ਰਹੀਆਂ ਨੇ ਕਿ ਕਿਵੇਂ ਜਿਹੜਾ ਇਹ ਬਿਮਾਰੀਆਂ ਤੋਂ ਲੋਕ, ਕਿਵੇਂ ਬਿਮਾਰੀਆਂ ਤੋਂ ਉਹਨਾਂ ਨੂੰ ਰਾਹਤ ਮਿਲੇਗੀ। ਜੇਕਰ ਇੰਨਾ ਗੰਦਾ ਪਾਣੀ ਹੋਏਗਾ, ਇੰਨੀ ਬਦਬੂ ਆਏਗੀ ਤਾਂ ਲੋਕ ਤਾਂ ਬਿਮਾਰ ਹੋਣਗੇ ਹੀ। ਲੋਕਾਂ ਦਾ ਨਾਲ ਇਹ ਵੀ ਕਹਿਣਾ ਕਿ ਬਿਮਾਰੀਆਂ ਜਿਹੜੀਆਂ ਨੇ ਇੱਥੇ ਕਾਫੀ ਲੱਗਦੀਆਂ ਨੇ, ਮੱਛਰ, ਗੰਦੇ ਗੰਦੇ ਮੱਛਰ ਆਉਂਦੇ ਨੇ, ਫਲੂ ਵੀ ਹੁੰਦਾ। ਤੇ ਸੋ ਇਹ ਜਿਹੜਾ ਗੰਦਾ ਪਾਣੀ ਹੈ, ਗੋਬਰ ਦਾ ਪਾਣੀ, ਇਹ ਆਖਰ ਕਿੱਥੇ ਜਾ ਰਿਹਾ, ਇਹ ਵੀ ਤੁਹਾਨੂੰ ਦਿਖਾਵਾਂਗੇ ਕਿ ਇਹ ਬੁੱਢੇ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਜਾਂ ਫਿਰ ਸੀਵਰੇਜ ਦੇ ਵਿੱਚ ਛੱਡਿਆ ਜਾ ਰਿਹਾ। ਸੋ ਸਾਫ਼ ਸਫਾਈ ਦੀ ਜੇ ਗੱਲ ਕਰੀਏ, ਇੱਥੇ ਇੰਨੀ ਕੁ ਗੰਦਗੀ ਹੈ ਤੇ ਲੋਕਾਂ ਦਾ ਇੱਥੇ ਜਿਹੜੇ ਸਥਾਨਕ ਲੋਕ ਨੇ ਉਹ ਗੰਦਗੀ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ 5-7 ਸਾਲ ਹੋ ਚੁੱਕੇ ਨੇ ਪਰ ਇੱਥੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਸੜਕ ਦੀ ਸਾਰ ਨਹੀਂ ਲਈ। ਸਰ, ਰੋਜ਼ਾਨਾ ਇੱਥੋਂ ਹੀ ਲੰਘਦੇ ਹੋ, ਇੱਥੇ ਦੇ ਹੀ ਰਹਿਣ ਵਾਲੇ ਹੋ?
ਇੱਥੇ ਦੇ ਰਹਿਣ ਵਾਲੇ ਜੀ।
ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ? ਅਸੀਂ ਦੇਖ ਰਹੇ ਹਾਂ ਕਿ ਕਿਵੇਂ ਤੁਸੀਂ ਐਕਟਿਵਾ ਤੇ ਆ ਰਹੇ ਹੋ, ਟੋਏ ਹੀ ਟੋਏ ਭਰੇ ਪਏ ਨੇ, ਬਰਸਾਤੀ ਮੌਸਮ ਆ ਤੇ ਪਾਣੀ ਖੜ ਜਾਂਦਾ ਤੇ।
ਭਾਜੀ, ਬਹੁਤ ਬੁਰੇ ਹਾਲ ਹੈ, ਪਾਣੀ ਖੜਾ ਹਰ ਜਗ੍ਹਾ, ਚਿੱਕੜ ਚਿੱਕੜ, ਮੱਛਰ ਬਹੁਤ ਹੋ ਗਿਆ, ਬੜੀ ਮੁਸ਼ਕਲ ਹੋ ਰਹੀ ਹਰ ਇੱਕ ਬੰਦੇ ਨੂੰ ਨਿਕਲਣ ਵਾਸਤੇ ਤੇ।
ਅਸੀਂ ਦੇਖ ਰਹੇ ਹਾਂ ਕਿ ਗੋਬਰ ਦਾ ਪਾਣੀ ਇੱਥੇ ਛੱਡਿਆ ਜਾ ਰਿਹਾ। ਇੱਕ ਪਾਸੇ ਬਿਮਾਰੀਆਂ ਜਿਹੜੀਆਂ ਕਾਫੀ ਵੱਧ ਰਹੀਆਂ ਨੇ, ਬਰਸਾਤੀ ਮੌਸਮ ਹੈ, ਡੇਂਗੂ ਤੋਂ ਵੀ ਕਹਿ ਰਹੇ ਨੇ ਕਿ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਕਿ ਪਾਣੀ ਨਾ ਖੜਾ ਕੀਤਾ ਜਾਵੇ ਤਾਂ ਕਿ ਡੇਂਗੂ ਜਿਹੜਾ ਲੋਕਾਂ ਨੂੰ ਨਾ ਹੋ ਸਕੇ। ਸੋ ਦੂਜੇ ਪਾਸੇ ਤਾਂ ਇੰਨਾ ਗੰਦਗੀ ਹੈਗੀ ਇੱਥੇ।
ਭਾਜੀ, ਇੱਥੇ ਤਾਂ ਬਹੁਤ ਬੁਰਾ ਹਾਲ ਨੇ, ਗੰਦਗੀ ਬਹੁਤ। ਪਿੱਛੇ ਜਾ ਕੇ ਦੇਖੋ, ਗੋਬਰ ਗੋਬਰ ਭਰਿਆ ਪਿਆ ਭਾਜੀ, ਨਾਲਿਆਂ ਵਿੱਚ ਗਊਆਂ ਗਿਰ ਜਾਂਦੀਆਂ, ਉਹ ਵਿਚਾਰੇ ਵਿੱਚ ਹੀ ਗਿਰ ਕੇ ਮਰ ਜਾਂਦੀਆਂ। ਬਹੁਤ ਬੁਰੇ ਹਾਲ ਨੇ ਪਿੱਛੇ।
ਕੋਈ ਸਾਫ਼ ਸਫਾਈ ਨਹੀਂ ਕਰਵਾਈ ਜਾਂਦੀ ਇੱਥੇ?
ਕੋਈ ਸਾਫ਼ ਸਫਾਈ, ਉਹ ਪਿੱਛੇ ਭਾਜੀ ਮਸ਼ੀਨ ਖੜੀ, ਉਹ ਮੈਨੂੰ ਲੱਗਦਾ ਵੀ 15 ਦਿਨ ਤੋਂ ਖੜੀ ਹੋਈ ਮਸ਼ੀਨ ਉੱਤੇ, ਉਹ ਕੋਈ ਸਾਫ਼ ਸਫਾਈ ਨਹੀਂ ਕਰਦੀ ਹੈਗੀ।
ਇਹ ਪਾਣੀ ਫਿਰ ਜਾਂਦਾ ਕਿੱਥੇ ਹੈ?
ਇਹ ਬੁੱਢੇ ਨਾਲੇ ਜਾ ਰਿਹਾ ਜੀ, ਬੁੱਢੇ ਨਾਲੇ ਜਾ ਰਿਹਾ ਜੀ।
ਬੁੱਢੇ ਨਾਲੇ 'ਚ ਜਾ ਰਿਹਾ। ਸੋ ਸਾਰਾ ਪਾਣੀ ਜਿਹੜਾ ਗੰਦਗੀ ਜਿਹੜੀ ਹੈ ਇਹਨਾਂ ਦੇ ਵੱਲੋਂ ਹੀ ਕੀਤੀ ਜਾ ਰਹੀ।
ਜੋ ਡੈਰੀਆਂ ਦੀ ਸਾਰੀ ਗੰਦਗੀ, ਜੋ ਡੈਰੀਆਂ ਦੀ ਸਾਰੀ ਗੰਦਗੀ ਭਾਜੀ ਬੁੱਢੇ ਨਾਲੇ 'ਚ ਜਾ ਰਹੀ ਹੈ ਸਾਰੀ। ਕੋਈ ਸਾਫ਼ ਸਫਾਈ ਕੁਛ ਨਹੀਂ ਹੈਗਾ, ਤੁਹਾਡੇ ਸਾਹਮਣੇ ਹਾਲ ਦੇਖ ਲਓ, ਬੁਰੇ ਹਾਲ ਹੈ ਇੱਥੇ।
ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਦੀ ਗੱਲਬਾਤ ਕਰਕੇ ਦੇਖੀ ਕਿ ਇਸ ਸੜਕ ਦੀ ਜਿਹੜੀ ਸਾਰ ਲਿੱਤੀ ਜਾਵੇ ਤਾਂ ਕਿ ਜਿਹੜੇ ਇੱਥੇ ਬਿਮਾਰੀਆਂ ਜਿਹੜੀਆਂ ਨੇ ਆਪਣਾ ਕਹਿਰ ਢਾਹ ਰਹੀਆਂ ਨੇ, ਉਸ ਤੋਂ ਨਿਜਾਤ ਮਿਲ ਸਕੇ ਲੋਕਾਂ ਨੂੰ?
ਭਾਜੀ, ਮੇਅਰ ਹੁਣ ਇੱਥੇ ਮੇਅਰ ਦੀਆਂ ਡੈਰੀਆਂ ਹੈਗੀਆਂ, ਮਤਲਬ ਹੋਰ ਕਿੰਨੇ ਕੌਂਸਲਰ ਹੈਗੇ, ਉਹਨਾਂ ਦੀ ਡੈਰੀਆਂ ਹੈਗੀਆਂ, ਆਸ਼ੂ ਦੀ ਖੁਦ ਡੈਰੀ ਹੈਗੀ ਹੈ, ਕੋਈ ਸਾਰ ਨਹੀਂ ਲੈ ਰਿਹਾ ਭਾਜੀ, ਕੋਈ ਪੁੱਛ ਗਿੱਛ ਨਹੀਂ ਹੋ ਰਹੀ ਇੱਥੇ।
ਸਾਫ ਸਫਾਈ ਵੀ ਨਹੀਂ ਕਰਵਾਈ ਜਾਂਦੀ ਇਸ ਸੜਕ ਦੀ?
ਕੋਈ ਸਾਫ਼ ਸਫਾਈ ਨਹੀਂ, ਤੁਹਾਡੇ ਸਾਹਮਣੇ ਭਾਜੀ ਬੁਰੇ ਹਾਲ ਹੈ, ਦੇਖ ਲਓ, ਕੋਈ ਸਾਫ਼ ਸਫਾਈ ਨਹੀਂ ਹੈਗੀ।
ਬਿਲਕੁਲ, ਅਸੀਂ ਤਾਂ ਦੇਖ ਰਹੇ ਹਾਂ ਕਿ ਬਦਬੂ ਇੰਨੀ ਆ ਰਹੀ, ਸਾਡੇ ਤੋਂ ਤਾਂ ਗੱਲ ਵੀ ਨਹੀਂ ਕੀਤੀ ਜਾ ਰਹੀ ਇੱਥੇ। ਸੋ ਲੋਕ ਜਿਹੜੇ ਇੱਥੇ 24 ਘੰਟੇ ਰਹਿੰਦੇ ਨੇ, ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ?
ਭਾਜੀ, ਜੇ ਇਹ ਤਾਂ ਬਰਸਾਤ ਜਦੋਂ ਹੁੰਦੀ ਨਾ ਤਾਂ ਬਹੁਤ ਬੁਰੇ ਹਾਲ ਹੋ ਜਾਂਦੇ ਆ, ਗੋਬਰ ਫੁੱਲ ਜਾਂਦਾ ਹੈਗਾ, ਮਤਲਬ ਕਈ ਬੰਦੇ ਗਿਰ ਜਾਂਦੇ ਆ, ਸੱਟਾਂ ਲੱਗ ਜਾਂਦੀ ਹੈ, ਬਹੁਤ ਬੁਰੇ ਹਾਲ ਹੋ ਜਾਂਦੇ ਲੋਕਾਂ ਦੇ।
ਜੀ, ਸੋ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਭਾਜੀ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਲੋਕ ਇੰਨਾ ਕੁਛ ਮਤਲਬ ਕਰਦੇ ਹੈਗੇ ਆ, ਵੋਟਾਂ ਪਾਉਂਦੇ ਆ, ਸਾਰਾ ਕੁਛ ਕਰਦੇ, ਪਰ ਕੋਈ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ ਹੈਗੀ।
ਜੀ, ਸੋ ਬਿਲਕੁਲ ਲੋਕਾਂ ਦੀ ਮੰਗ ਇਹੀ ਹੈ ਕਿ ਸਾਫ਼ ਸਫਾਈ ਹੋਣੀ ਚਾਹੀਦੀ ਹੈ ਇਸ ਸੜਕ ਦੀ। ਜਿਹੜਾ ਇਹ ਗੰਦਾ ਪਾਣੀ ਹੈ, ਇਸ ਨੂੰ ਜਿਹੜਾ ਇੱਧਰ ਨਾਲੇ ਵੱਲ ਛੱਡਿਆ ਜਾ ਰਿਹਾ ਤੇ ਇਸ ਸੜਕ ਦੀ ਸਾਫ਼ ਸਫਾਈ ਕਰਵਾਈ ਜਾਣੀ ਚਾਹੀਦੀ ਤਾਂ ਕਿ ਜਿਹੜੇ ਇੱਥੇ ਲੋਕ ਨੇ ਉਹਨਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਸਕੇ, ਬਿਮਾਰੀਆਂ ਨਾ ਉਹਨਾਂ ਨੂੰ ਹੋ ਸਕਣ। ਬਦਬੂ ਬੜੀ ਹੈ, ਸਾਡੇ ਕੋਲੋਂ ਇੱਥੇ ਖੜ੍ਹ ਕੇ ਬੋਲਣਾ ਵੀ ਬੜਾ ਮੁਸ਼ਕਿਲ ਹੋ ਰਿਹਾ। ਅਸੀਂ ਸਿਰਫ 5 ਮਿੰਟ 10 ਮਿੰਟ ਹੋਏ ਨੇ ਸਾਨੂੰ ਇੱਥੇ ਆਏ ਨੂੰ, ਤੇ ਜਿਹੜੇ ਲੋਕ ਨੇ ਇੱਥੇ ਦੇ, ਜਿਹੜੇ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ, ਖਾਣਾ ਖਾਣਾ ਵੀ ਕਿੰਨਾ ਔਖਾ ਹੁੰਦਾ ਹੋਏਗਾ, ਸੋਣਾ ਵੀ ਕਿੰਨਾ ਔਖਾ ਹੁੰਦਾ ਹੋਏਗਾ ਇੱਥੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸਰਬਜੀਤ।
ਇੱਧਰ ਦੇ ਹੀ ਰਹਿਣ ਵਾਲੇ ਹੋ, ਇਸੇ ਇਲਾਕੇ ਦੇ?
ਹਾਂਜੀ ਹਾਂਜੀ।
ਜੀ ਸਰ, ਪਾਣੀ ਇੰਨਾ ਗੰਦਾ ਹੈਗਾ ਇੱਥੇ, ਗੋਬਰ ਦਾ ਪਾਣੀ ਲੰਘਦਾ ਪਿਆ ਤੇ ਸੜਕ ਟੁੱਟੀ ਹੋਈ ਹੈ, ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਪਰੇਸ਼ਾਨੀਆਂ ਦਾ। ਮੈਂ ਕਿਹਾ ਜੇ ਮੇਨ ਰੋਡ ਤੇ ਆ ਕੇ ਦੇਖੋ ਉੱਥੇ ਕੀ ਹਾਲ ਹੈ ਕਿ ਗੋਡੇ ਗੋਡੇ ਟੋਏ ਨੇ।
ਜੀ।
ਹੁਣ ਆਹ ਦੇਖ ਲਓ ਇੱਥੇ ਕੀ ਹਾਲ ਹੈ, ਆਹ ਦੇਖ ਲਓ ਇੱਧਰ ਕੀ ਹਾਲ ਹੈ।
ਸੋ ਗੱਡੀਆਂ ਨੂੰ ਵੀ ਨੁਕਸਾਨ ਹੁੰਦਾ ਹੋਏਗਾ?
ਹਾਂ, ਗੱਡੀਆਂ ਨੂੰ ਨੁਕਸਾਨ, ਭਾਰੀ ਨੁਕਸਾਨ ਹੈ। ਉਧਰ ਅੱਗੇ ਮੇਨ ਰੋਡ ਜਾ ਕੇ ਦੇਖੋ, ਗੋਡੇ ਗੋਡੇ ਟੋਆ ਹੈ।
ਕਦੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਸੜਕ ਵੱਲ ਦੇਖਿਆ ਜਾਵੇ ਤੇ ਧਿਆਨ ਦਿੱਤਾ ਜਾਵੇ?
ਕੁਛ ਨਹੀਂ, ਕੋਈ ਪੁੱਛਦਾ ਨਹੀਂ ਜੀ, ਕੋਈ ਪੁੱਛਦਾ ਨਹੀਂ, ਕੋਈ ਪੁੱਛਦਾ ਨਹੀਂ। ਕੋਈ MLA ਨਹੀਂ ਪੁੱਛਦਾ, ਕੋਈ ਕੌਂਸਲਰ ਨਹੀਂ ਪੁੱਛਦਾ। ਉਹਦੀ ਜੇ PWD ਦੀ, ਇਹਦੀ ਜੀ, ਉਹਦੀ ਜੀ, ਕੋਈ ਇੱਥੇ ਗੱਲਬਾਤ ਨਹੀਂ ਪੁੱਛਦਾ।
ਸੋ ਜਿਵੇਂ ਕਿ ਤੁਹਾਨੂੰ ਅਸੀਂ ਕਿਹਾ ਸੀ ਕਿ ਅਸੀਂ ਦਿਖਾਵਾਂਗੇ ਤੁਹਾਨੂੰ ਕਿ ਇਹ ਪਾਣੀ ਕਿੱਥੇ ਜਾ ਰਿਹਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜਿਹੜਾ ਗੰਦਾ ਪਾਣੀ, ਗੋਬਰ ਦਾ ਪਾਣੀ ਡੈਰੀ ਜਿਹੜਾ ਨਿਕਲ ਕੇ ਆ ਰਿਹਾ, ਉਹ ਜਿਹੜਾ ਸਿੱਧਾ ਬੁੱਢੇ ਨਾਲੇ ਦੇ ਵਿੱਚ ਮਿਕਸ ਹੋ ਰਿਹਾ। ਸੋ ਲੋਕ ਜਿਹੜੇ ਨੇ ਇੱਥੇ ਲੋਕ ਵੀ ਮੌਜੂਦ ਸੀ, ਉਹਨਾਂ ਦਾ ਵੀ ਕਹਿਣਾ ਕਿ ਜਿਹੜਾ ਪਾਣੀ ਡੈਰੀਆਂ ਦਾ ਗੰਦਾ ਗੋਬਰ ਵਾਲਾ ਪਾਣੀ ਹੈ, ਉਹ ਸਿੱਧਾ ਬੁੱਢੇ ਨਾਲੇ ਦੇ ਵਿੱਚ ਸੱਟਿਆ ਜਾ ਰਿਹਾ। ਇੱਕ ਪਾਸੇ ਪ੍ਰਸ਼ਾਸਨ ਦਾਅਵੇ ਕਰਦਾ ਹੈ ਕਿ ਅਸੀਂ ਡਾਈਂਗਾਂ ਨੂੰ ਵੀ ਕਿਹਾ ਤੇ ਜਿਹੜੀ ਡੈਰੀਆਂ ਨੇ ਉਹਨਾਂ ਨੂੰ ਵੀ ਅਸੀਂ ਸਖਤ ਹੁਕਮ ਦਿੱਤੇ ਨੇ ਤਾਂ ਕਿ ਇਹ ਜਿਹੜਾ ਪਾਣੀ ਮਿਕਸ ਨਾ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਜਿਹੜੇ ਇਹ ਦਾਅਵੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ। ਸੋ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਮੀਟਰ ਵੀ ਜਿਹੜੇ ਲੱਗੇ ਹੋਏ ਨੇ, ਬਿਜਲੀ ਦੇ ਮੀਟਰ, ਬਕਸਾ ਖੁੱਲਿਆ ਹੋਇਆ, ਮੀਟਰ ਲਟਕ ਰਹੇ ਨੇ, ਕੁਝ ਮੀਟਰ ਸੜੇ ਵੀ ਹੋਏ ਨੇ ਤੇ ਕੁਝ ਕੁ ਨੀਚੇ ਲਟਕ ਰਹੇ ਨੇ। ਬਰਸਾਤ ਦੇ ਮੌਸਮ ਦੇ ਵਿੱਚ ਇੱਥੇ ਕਿਹਾ ਜਾ ਰਿਹਾ ਸਥਾਨਕ ਲੋਕਾਂ ਦੇ ਵੱਲੋਂ ਕਿ ਕਾਫੀ ਕਾਫੀ ਫੁੱਟ ਉੱਚਾ ਪਾਣੀ ਇੱਥੇ ਭਰ ਜਾਂਦਾ। ਜੇਕਰ ਇੱਥੇ ਪਾਣੀ ਭਰ ਜਾਂਦਾ, ਮੀਟਰ ਜਿਹੜੇ ਨੇ ਕਾਫੀ ਨੀਚੇ ਨੇ, ਜੇਕਰ ਪਾਣੀ ਦੇ ਵਿੱਚ ਕਰੰਟ ਆ ਜਾਵੇ ਤਾਂ ਲੋਕਾਂ ਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਕਰੰਟ ਦੇ ਨਾਲ ਅਕਸਰ ਅਸੀਂ ਕਈ ਵਾਰ ਦੇਖਿਆ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਕਈ ਲੋਕਾਂ ਨੂੰ ਜਿਹੜੀ ਹੈ ਕਰੰਟ ਦੇ ਨਾਲ ਮੌਤ ਵੀ ਹੋ ਗਈ। ਇੱਥੇ ਜਿਹੜੇ ਲੋਕ ਮੌਜੂਦ ਨੇ, ਗੱਲ ਕਰਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਜਗੇਸ਼ਵਰ ਨਾਮ ਹੈ, ਮੁੰਨਾ ਡੈਰੀ ਫਾਰਮ ਸੇ ਮੈਂ ਲੋਕ ਜਾਣਦਾ ਮੈਨੂੰ। ਤੇ ਮੈਂ ਇਹਦੇ ਬਾਰੇ ਮੈਂ ਐਸਡੀਓ ਨੂੰ ਵੀ ਫੋਨ ਕਰ ਚੁੱਕੇ ਆ, ਐਕਸੀਐਨ ਨੂੰ ਵੀ ਫੋਨ ਕਰ ਚੁੱਕੇ ਆ, ਬਾਕੀ ਜਿਹੜਾ ਲਾਈਨਮੈਨ ਹੈ ਉਹਨੂੰ ਮੈਂ ਦਿਖਾ ਚੁੱਕੇ ਨੇ। ਉਹ ਕਹਿੰਦਾ ਸਾਡਾ ਜਿਹੜਾ ਜੇਈ ਹੈ ਨਾ, ਉਹ ਸੁਣਦੇ ਨਹੀਂ ਸਾਡੇ, ਤੇ ਤੁਹਾਡਾ ਪੈਸੇ ਅਤੇ ਬਕਸਾ ਇਦਾਂ ਨਹੀਂ ਬਦਲਿਆ ਜਾਣਾ, ਤੁਸੀਂ ਸਾਰੇ ਬੰਦੇ ਜਾਓ। ਹੁਣ ਸਾਰੇ ਲੇਬਰ ਕਲਾਸ ਕੇ ਬੰਦੇ, ਇਹਨਾਂ ਕੋਲ ਟਾਈਮ ਕਿੱਥੇ ਹੁੰਦਾ ਜਾਣ ਦਾ?
ਜੀ।
ਹਾਂ, ਤੇ
ਮੀਟਰ ਇੱਦਾਂ ਹੀ ਲਟਕੀ ਜਾ ਰਹੇ ਨੇ ਕਿੰਨੇ ਸਮੇਂ ਤੋਂ, ਕੋਈ ਦੇਖਦਾ ਨਹੀਂ ਹੈਗਾ। ਰੀਡਿੰਗ ਕਿਵੇਂ ਕਰਦੇ ਨੇ?
2 ਸਾਲ ਹੋ ਗਏ ਸਰ, 2 ਸਾਲ ਹੋ ਗਏ। ਮੈਂ ਗੱਲੇ ਹੋਇਆ, ਤੁਸੀਂ ਦੇਖ ਲਓ, ਪੇੜ ਹੈਗੇ, ਸਾਰਾ ਕੁਝ ਮਤਲਬ।
ਜਿਹੜੇ ਬਕਸੇ ਵੀ ਲਟਕਦੇ ਪਏ ਨੇ, ਇਹ ਵੀ ਸਾਰੇ ਮੀਟਰ ਚੱਲਦੇ ਨੇ?
ਮੀਟਰ ਤੇ ਚੱਲਦੇ ਮੈਂ ਸਾਰੇ, ਕਰੰਟ ਸਾਰੇ 'ਚ ਹੈਗੇ ਆ। ਇਹ ਕਦੋਂ ਹਾਦਸਾ ਹੋ ਜੋ ਇਹ ਨਹੀਂ ਪਤਾ। ਇਦਾਂ 6 ਨੰਬਰ ਗਲੀ 'ਚ ਬੱਚੀ ਮਰ ਗਈ ਇੱਕ ਡੇਢ ਮਹੀਨਾ ਪਹਿਲੇ, ਇਦਾਂ ਹੀ ਸੀਗਾ ਸੇਮ।
ਕਰੰਟ ਲੱਗਣ ਨਾਲ?
ਕਰੰਟ ਲੱਗਣ ਨਾਲ। ਤੇ ਇੱਥਾ ਵੀ ਕਦੋਂ ਹਾਦਸਾ ਹੋ ਜੋ ਇਹ ਨਹੀਂ ਪਤਾ।
ਸੋ ਲੱਗਦਾ ਨਹੀਂ ਇੱਥੇ ਜਿਹੜੇ ਬੱਚੇ ਰਹਿੰਦੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਕੀ ਪਤਾ ਇਹਨਾਂ ਮੀਟਰਾਂ ਦੇ ਵਿੱਚ, ਤਾਰਾਂ ਦੇ ਵਿੱਚ ਕਰੰਟ ਆ, ਜੇ ਕਿਤੇ ਹੱਥ ਲਾ ਦੇਣ ਗਲਤੀ ਨਾਲ?
ਹੁਣ ਕੀ ਕਰੀਏ? ਹੁਣ ਤਾਂ ਇੰਨਾ ਇੰਨਾ ਅਫਸਰਾਂ ਨੂੰ ਫੋਨ ਕਰ ਚੁੱਕੇ, ਐਕਸੀਨ ਤੱਕ ਫੋਨ ਕਰ ਚੁੱਕੇ ਆ। ਉਹ ਕਹਿੰਦੇ ਕਰਾ ਦੇਵਾਂਗੇ ਐਸਡੀਓ ਨੂੰ, ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਲਾਈਨਮੈਨ ਆਇਆ, ਕਰਾ ਦਿਓ ਭਾਈ, ਤੂੰ ਆਪਣੇ ਜੇਈ ਨੂੰ ਕਹਿ ਲਓ। ਉਹ ਕਹਿੰਦਾ ਐਪਲੀਕੇਸ਼ਨ ਲਿਖ ਕੇ ਦਿਓ, ਸਾਰੇ ਮੁਹੱਲੇ ਜਾਓ। ਉਹ ਲੇਬਰ ਕਲਾਸ ਕੇ ਬੰਦੇ ਨੂੰ ਟਾਈਮ ਕਿੱਥੇ ਜਾਂਦਾ?
ਸੋ ਆ ਪਾਣੀ ਜਿਹੜਾ ਗੰਦਾ ਪਾਣੀ ਹੈ ਤੇ ਕੂੜਾ ਇੱਥੇ ਜਮ੍ਹਾਂ ਹੋਇਆ ਹੋਇਆ ਹੈ, ਇਸ ਦੇ ਵੱਲ ਵੀ ਕੋਈ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ, ਕੋਈ ਸਾਫ਼ ਸਫਾਈ ਨਹੀਂ ਕਰਵਾਈ ਜਾਂਦੀ?
ਇੱਥੇ 3 ਸਾਲ ਹੋ ਗਏ, ਕੋਈ ਸਫਾਈ ਨਹੀਂ ਹੋ ਰਹੇ। ਲੋਕ ਕਹਿੰਦੇ ਕਾਗਜ਼ਾਂ 'ਚ ਸਫਾਈ ਹੋ ਜਾਂਦੇ, ਤੁਹਾਡਾ ਇੱਥੇ ਕੋਈ ਸਫਾਈ ਨਹੀਂ ਹੁੰਦੇ। ਉੱਥੇ ਜੇਸੀਬੀ ਲੱਗਿਆ ਹੋਇਆ, ਡੇਢ ਮਹੀਨਾ ਹੋ ਗਿਆ, ਉੱਥੇ ਹੀ ਖੜੇ ਆ।
ਜੀ।
ਦਿਨ ਮੇ 9 11 ਵਜੇ ਆ ਜਾਂਦੇ ਕੋਈ ਟਰੈਕਟਰ ਲੈ ਕੇ, ਫਿਰ 4 ਵਜੇ ਚਲੇ ਜਾਂਦੇ ਆ। ਉੱਥੇ ਤਾਂ ਉੱਥੇ ਹੀ ਖੜਾ ਹੈ। ਮੈਂ ਇੱਕ ਵਾਰ ਕਹਿਣੇ ਵੀ ਗਿਆ, ਉਹ ਕਹਿੰਦਾ ਸਾਡੇ ਜਈ ਤੋਂ ਜਾ ਕੇ ਮਿਲੋ ਤੇ ਤਾਂ ਤੁਹਾਡਾ ਸਫਾਈ ਹੋਊਗਾ।
ਕੋਈ ਸਫਾਈ ਨਹੀਂ ਕਰਵਾਈ ਜਾਂਦੀ?
ਸਫਾਈ ਨਹੀਂ ਕਰਾਈ ਜਾਂਦੀ ਹੈ। ਉਹ ਦੇਖ ਲਓ, ਫੋਟੋ ਦਿਖਾ ਦਿਓ, ਦੇਖ ਲਓ ਸਾਰੇ ਕਚਰੇ ਨੇ, ਕੋਈ ਨਹੀਂ ਸਫਾਈ।
ਬਦਬੂ ਇੱਥੇ ਇੰਨੀ ਆ ਰਹੀ ਹੈ, ਰਹਿੰਦੇ ਕਿਵੇਂ ਹੋ ਤੁਸੀਂ?
ਕਿੱਥੇ ਜਾਈਏ ਹੁਣ ਤਾਂ ਲੋਕਾਂ ਨੇ ਪੈਸੇ ਖਰਚ ਕੇ ਆਪਣਾ ਘਰ ਬਣਾ ਲਈ, ਜਾਵੇ ਕਿੱਥੇ?
ਜੀ।
ਹਾਂਜੀ।
ਸੋ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਇਹਨੂੰ ਜਾਂ ਤਾਂ ਸੀਵਰੇਜ ਪਾਤਾ ਜਾਵੇ ਜਾਂ ਛੱਤਿਆ ਜਾਵੇ।
ਜੀ।
ਹਾਂਜੀ, ਇਹਨੂੰ ਛੱਤਿਆ ਜਾਵੇ।
ਜੀ।
ਤੇ ਉਹ
ਸੋ ਬਿਲਕੁਲ ਲੋਕਾਂ ਦਾ ਇੱਥੇ ਕਹਿਣਾ ਹੈ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਇੱਥੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਵੇਂ ਇੱਥੇ ਪਾਣੀ ਜਮ੍ਹਾਂ ਹੋਇਆ ਹੋਇਆ ਮਿੱਟੀ ਦੇ ਵਿੱਚ। ਲੋਕ ਜਿਹੜੇ ਇੱਥੋਂ ਦੀ ਲੰਘਦੇ ਨੇ, ਉਹਨਾਂ ਦੇ ਵਾਹਨ ਕਿੰਨੇ ਫਸ ਜਾਂਦੇ ਹੋਣਗੇ, ਗੰਦਗੀ ਕਿੰਨੀ ਹੈ, ਗੋਬਰ ਇੱਥੇ ਜਮ੍ਹਾਂ ਹੋਇਆ ਹੋਇਆ, ਉੱਥੇ ਹੀ ਗੋਬਰ ਦਾ ਪਾਣੀ ਵੀ ਇੱਥੋਂ ਦੀ ਲੰਘ ਰਿਹਾ ਤੇ ਲੋਕਾਂ ਦੀ ਮੰਗ ਹੈ ਕਿ ਇੱਥੇ ਜਿਹੜਾ ਸਾਫ਼ ਸਫਾਈ ਕਰਵਾਈ ਜਾਵੇ। 3 ਸਾਲ ਤੋਂ, 3 ਸਾਲ ਤੋਂ ਜਿਹੜੀ ਹੈ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਇੱਧਰ ਧਿਆਨ ਨਹੀਂ ਦਿੱਤਾ ਜਾ ਰਿਹਾ। ਪਾਣੀ ਵੀ ਗੰਦਾ ਹੈ ਤੇ ਕੂੜਾ ਕਰਕਟ ਵੀ ਇੱਥੇ ਜਮ੍ਹਾਂ ਹੋਇਆ, ਕੋਈ ਸਾਫ਼ ਸਫਾਈ ਨਹੀਂ ਕਰਵਾਈ ਜਾ ਰਹੀ। ਉੱਥੇ ਹੀ ਨਾਲ ਹੀ ਉਹਨਾਂ ਨੇ ਕਿਹਾ ਕਿ ਬਿਜਲੀ ਦੇ ਜਿਹੜੇ ਮੀਟਰ ਨੇ ਉਹ ਵੀ ਜ਼ਮੀਨ ਦੇ ਵਿੱਚ ਇੱਦਾਂ ਹੀ ਨਾਲ ਲੱਗੇ ਹੋਏ ਨੇ, ਜੇਕਰ ਕੋਈ ਬੱਚਾ ਇਸ ਨੂੰ ਹੱਥ ਲਗਾ ਦੇਵੇ ਜਾਂ ਫਿਰ ਪਾਣੀ ਜਿਵੇਂ ਜਮ੍ਹਾਂ ਹੁੰਦਾ ਇੱਥੇ, ਤਾਂ ਪਾਣੀ ਦੇ ਵਿੱਚ ਵੀ ਕਰੰਟ ਆ ਸਕਦਾ। ਇੱਕ ਇਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਡੇਢ ਮਹੀਨਾ ਪਹਿਲਾਂ ਵੀ ਇੱਕ ਬੱਚੀ ਦੀ ਜਿਹੜੀ ਇੱਦਾਂ ਹੀ ਪਾਣੀ ਦੇ ਨਾਲ ਕਰੰਟ ਲੱਗਣ ਨਾਲ ਮੌਤ ਹੋ ਚੁੱਕੀ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ, The Summer News, Ludhiana.